ਸਰ, ਆਪਾਂ ਨੂੰ ਤੀਹ ਸਾਲ ਬਾਅਦ ਅੱਜ ਮੋਹਾਲੀ ਦੀ CBI ਅਦਾਲਤ ਵੱਲੋਂ ਇਨਸਾਫ ਮਿਲਿਆ ਹੈ।
ਹਾਂਜੀ।
ਤੇ ਇਹ ਕੀ ਵਾਕਾ ਸੀ, ਕਿਸ ਕੇਸ ਨੂੰ ਲੈ ਕੇ ਆਪਾਂ ਤੀਹ ਸਾਲ ਜਦੋਜਹਿਦ ਕੀਤੀ ਹੈ ਕੋਰਟ 'ਚ?
ਇਹ ਮਤਲਬ ਗੁਲਸ਼ਨ ਕੁਮਾਰ ਦਾ ਕੇਸ ਹੈ ਜੀ। ਹਾਂਜੀ।
ਕੀ ਮਸਲਾ ਕੀ ਸੀ, ਪੂਰਾ ਦੱਸੋ।
ਮਤਲਬ ਕਿ ਇਸ ਤਰ੍ਹਾਂ ਹੀ ਸ਼ੁਰੂ ਹੋਏ ਤੁਸੀਂ ਘਰੋਂ ਸੁੱਤੇ ਸੀ, ਮਤਲਬ ਕਿ ਅਸੀਂ ਚਾਰੇ ਸਾਰੇ ਭਰਾ ਘਰੇ ਸੁੱਤੇ ਹਾਂ, ਪਾਪਾ ਜੀ, ਗੁਲਸ਼ਨ ਕੁਮਾਰ, ਮੈਂ, ਅਸੀਂ ਸੁੱਤੇ ਹਾਂ ਘਰ। ਕੋਈ ਮਾੜੀ ਮੋਟੀ ਰਸਤੇ ਹੈਗੀ ਸਾਡੀ ਗਲੀ ਕੇ ਬੰਦੇ ਨਾਲ, ਵਕੀਲ ਸੀ, ਤੇ ਉਹ ਉਹਨੇ ਵੀ ਉਹਦੀ ਦਿਲਬਾਗ ਸਿੰਘ ਡੀਐਸਪੀ ਨਾਲ ਕੋਈ ਬਹਿ ਨਹੀਂ ਖਲੋਣੀ ਸੀ। ਉਹ ਤੋਂ ਕੋਈ ਮਾੜੀ ਮੋਟੀ ਗਰਮੀ ਨਾਲ ਖੇਬਾਜੀ ਨਾਲ ਕਰਦੇ ਆ, ਉਹਨੇ ਸਾਡੇ ਘਰ ਕਿਤੇ ਪੁਲਿਸ ਪਵਾਤੀ ਤੇ ਗੁਲਸ਼ਨ ਕੁਮਾਰ ਨੂੰ ਤੇ ਮੈਨੂੰ ਫੜ ਲਿਆ ਤੇ ਪਾਪਾ ਜੀ ਨੂੰ ਉਠਾ ਲਿਆ, ਦੂਜੇ ਮੁੰਡੇ ਨੂੰ ਉਠਾ ਲਿਆ, ਕੁੜੀ ਨੂੰ ਉਠਾ ਲਿਆ, ਕੁੱਟਣ ਲੱਗ ਪਏ। ਉਹ ਗਲੀ 'ਚ ਰੌਲਾ ਪੈ ਗਿਆ। ਉਹ ਗਲੀ 'ਚ ਰੌਲਾ ਪੈਂਦਿਆਂ ਪੈਂਦਿਆਂ ਗੇਟ ਖੋਲ੍ਹਤਾ ਗਲੀਆਂ ਤੇ ਗਲੀ 'ਚ ਆ ਗਏ ਸੀ। ਤੇ ਉਹ ਗਲੀ ਨੇ ਆਖਿਆ ਵੀ ਕੀ ਗੱਲ ਹੋਈ? ਕਹਿੰਦੇ ਇਹਨੂੰ ਲੈ ਕੇ ਜਾਣਾ ਵਾ। ਉਹ ਮੁੜ ਉਸ ਪ੍ਰਧਾਨ congress ਦਾ ਹੀ ਉੱਠ ਪਿਆ। ਉਹ ਆਂਦਾ ਸੀ ਕੁੜੀ ਨਹੀਂ ਜਾਣ ਦੇਣੀ, ਇਹਨਾਂ ਨੂੰ ਤੁਸੀਂ ਲੈ ਜਾਓ, ਕੁੜੀ ਸਾਡੀ ਗਲੀ ਦੀ ਧੀ ਆ, ਮਤਲਬ ਕਿ ਬਾਹਮਣ ਬਰਾਦਰੀ ਚੋਂ ਆ, ਖੱਤਰੀਆਂ ਚੋਂ। ਉਹ ਨਹੀਂ ਉਹਨਾਂ ਜਾਣ ਦਿੱਤੀ। ਇਸ ਤੋਂ ਬਾਅਦ ਸਾਨੂੰ ਥਾਣੇ ਰੱਖਿਆ। ਥਾਣੇ ਤੋਂ ਬਾਅਦ ਮਹੀਨਾ ਮਹੀਨਾ ਇਸ ਤਰ੍ਹਾਂ ਮਹੀਨਾ ਕੁੱਟ ਕੁੱਟ ਕੇ ਮੈਨੂੰ ਛੱਡਤਾ, ਮਹੀਨੇ ਬਾਅਦ ਪਿਤਾ ਨੂੰ ਛੱਡਤਾ, ਫਿਰ ਰਵੀਨ ਕੁਮਾਰ ਨੂੰ ਛੱਡਤਾ, ਇਹ ਤੇ ਛੱਡਤਾ ਤੇ ਗੁਲਸ਼ਨ ਕੁਮਾਰ ਨੂੰ ਨਹੀਂ ਛੱਡਿਆ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਉਹਦਾ ਐਨਕਾਊਂਟਰ ਕਰ ਦਿੱਤਾ ਗਿਆ ਜਾਂ ਉਹਨੂੰ ਮਤਲਬ ਉਦੋਂ ਲੈ ਗਏ ਕਿਤੇ ਹੋਰ?
ਮੈਂ ਤਾਂ ਉਦੋਂ ਦੇ- ਸਬਜ਼ੀ ਸੁਣਦੇ ਪਾਪਾ ਜੀ ਨੂੰ ਪਤਾ ਲੱਗਾ। ਪਾਪਾ ਜੀ ਨੂੰ ਉਦੋਂ ਪਤਾ ਲੱਗਿਆ ਜਦੋਂ ਪਾਪਾ ਜੀ ਨੇ ਗੁਲਸ਼ਨ ਕੁਮਾਰ ਦੀ ਰੋਟੀ ਲੈ ਕੇ ਸਿੱਧੀ ਥਾਣੇ ਚੱਲੇ ਤੇ ਉੱਥੇ ਗਾੜੀ ਜਿਹੜਾ ਰੋਟੀਆਂ ਲਾਉਂਦਾ ਸੀ, ਉਹਨੇ ਕਿਹਾ ਪਾਪਾ ਜੀ ਜੇ ਗੁਲਸ਼ਨ ਕੁਮਾਰ ਦੀ ਰੋਟੀ ਨਾ ਲਿਆਓ, ਇਹਨਾਂ ਨੂੰ ਝੂਠਾ ਮੁਕਾਬਲਾ ਪਿਆ, ਕਹਿੰਦੇ ਚਾਰ ਜਣੇ ਮੋਨਿਆਂ ਮੁੰਡਿਆਂ ਨੂੰ ਮਾਰਤਾ ਵਾ।
ਤੇ ਉਹਦੇ ਕਹਿੰਦੇ ਡੈੱਡ ਬੋਡੀ ਵੀ ਤੁਹਾਨੂੰ ਨਹੀਂ ਸੌਂਪੀ ਗਈ?
ਨਹੀਂ ਸੌਂਪੀ ਗਈ ਜੀ, ਕੋਈ ਕੋਈ ਫੁੱਲ ਨਹੀਂ ਦਿੱਤੇ।
ਉਹਦਾ ਕੀ ਕੀਤਾ ਗਿਆ?
ਉਹ ਇਸੇ ਦਿੱਤੇ ਵੀ ਉਹ ਸਾਡੀ ਜਿਹੜੀਆਂ ਤਰਨਤਾਰਨ ਦੀਆਂ ਮੜੀਆਂ ਨਾ, ਉਹਦੇ ਵਿੱਚ ਮੇਰੇ ਪਾਪਾ ਜੀ ਸਾਈਕਲ ਤੇ ਭੱਜ ਕੇ ਗਏ ਵੀ ਮੈਂ ਪਤਾ ਕਰਕੇ ਆਵਾਂ। ਉੱਥੇ ਇੱਕ ਭਈਆ ਹੈਗਾ ਸੀ, ਉਹ ਇੱਕ ਗੁਲਸ਼ਨ ਕੁਮਾਰ ਨੂੰ ਜਾਣਦਾ, ਕੋਈ ਸਬਜ਼ੀ ਲੈਂਦਾ ਸੀ। ਉਹ ਉਹਨੇ ਦੱਸਿਆ ਵੀ ਪਾਪਾ ਜੀ ਮੈਂ ਗੁਲਸ਼ਨ ਕੁਮਾਰ ਨੂੰ ਜਾਣਦਾ, ਬਾਕੀਆਂ ਨੂੰ ਮੈਂ ਚੌਹਾਂ ਤਿੰਨਾਂ ਮੁੰਡਿਆਂ ਨੂੰ ਜਾਣਦਾ, ਆਹ ਮੁੰਡੇ ਗੁਲਸ਼ਨ ਕੁਮਾਰ ਦੇ ਨੇ ਟਾਇਰ ਰੱਖ ਕੇ ਲਾਗੇ ਜਿਹੜੇ ਕੱਪੜੇ ਕੁਪੜੇ ਫਾਲਤੂ ਪਏ ਨੇ ਨਾ, ਉਹਨਾਂ ਨੇ ਸਾੜਤਾ ਇਹਨਾਂ ਨੂੰ।
ਤੇ ਤੁਸੀਂ ਕਦੋਂ ਕੋਰਟ ਦਾ ਰੁਖ ਕੀਤਾ? ਕਿਹੜੇ ਕਿਹੜੇ ਪੁਲਿਸ ਅਧਿਕਾਰੀ ਸੀ ਕੇਸ ਕਾਂਡ ਵਿੱਚ ਸ਼ਾਮਲ?
ਇਹ ਤੇ ਦਿਲਬਾਗ ਸਿੰਘ ਡੀਐਸਪੀ, ਹੋਰ ਵੀ ਇੱਕ ਤਿੰਨ ਹੋਰ ਮੈਨੂੰ ਪਤਾ ਨਹੀਂ ਕਿਹੜੇ ਕਿਹੜੇ ਭਾਜੀ, ਹਾਂ ਗੁਰਬਚਨ ਸਿੰਘ ਸੀ ਤੇ ਦੂਜਾ ਨੇ ਮੈਨੂੰ ਨਾਂ ਦਾ ਨਹੀਂ ਪਤਾ ਕਿਹੜੇ ਕਿਹੜੇ ਸੀ।
ਅੱਜ ਜਦੋਂ ਤੀਹ ਸਾਲ ਬਾਅਦ ਫੈਸਲਾ ਆਇਆ, ਤੁਸੀਂ ਇਸ ਫੈਸਲੇ ਤੋਂ ਸੰਤੁਸ਼ਟ ਹੋ?
ਨਹੀਂ ਜੀ।
ਕੀ ਚਾਹੁੰਦੇ ਹੋ ਤੁਸੀਂ?
ਇਹਨਾਂ ਜਾਂ ਜਿਹੜੀ ਸਜ਼ਾ ਘੱਟ ਹੋਈ ਇਹਨਾਂ ਦੋਨਾਂ ਨੂੰ ਫਾਂਸੀ ਹੋਣੀ ਚਾਹੀਦੀ ਸੀ।
ਤੇ ਹੁਣ ਇਸ ਮਸਲੇ ਨੂੰ ਲੈ ਕੇ ਤੁਸੀਂ ਅੱਗੇ ਕਿਸੇ ਹੋਰ ਉੱਚ ਅਦਾਲਤ ਦਾ ਦਰਵਾਜ਼ਾ ਖੜਕਾਓ?
ਹਾਂਜੀ, ਉਹ ਫਿਰ ਵੇਖਾਂਗੇ, ਕਰਾਂਗੇ ਅੱਜ ਕੱਲ੍ਹ।
ਤੇ ਤਕਰੀਬਨ ਸੁਣਨ ਚ ਆਇਆ ਕਿ ਤੁਹਾਡੇ ਫਾਦਰ ਦਾ ਵੀ ਕੇਸ ਦੇ ਟ੍ਰਾਇਲ ਦੇ ਦੌਰਾਨ ਤੁਹਾਡੇ ਬ੍ਰਦਰ ਦੀ ਵੀ ਡੈਥ ਹੋ ਗਈ।
ਹਾਂਜੀ, ਹੋ ਗਈ ਜੀ।
ਕੀ ਉਹਨਾਂ ਨੇ ਕੋਈ
ਉਹ ਜਿਸ ਤਰ੍ਹਾਂ ਪਾਪਾ ਜੀ ਕੇਸ ਲੜਦੇ ਲੜਦੇ ਨੰਗੀ ਪੈਰੀ ਉਹ ਪੂਰੇ ਹੋ ਗਏ। ਉਸ ਤੋਂ ਬਾਅਦ ਮੇਰੇ ਤੋਂ ਛੋਟਾ ਸੀ, ਉਹ ਕੇਸ ਲੜਦਿਆਂ ਲੜਦਿਆਂ ਉਹ ਵੀ ਪੂਰਾ ਹੋ ਗਿਆ।
ਅੱਜ ਕਿਤੇ ਨਾ ਕਿਤੇ ਤਾਂ ਲੱਗਦਾ ਕਿ
ਤੇ ਉਹਦੇ ਟੈਨਸ਼ਨ ਛੱਡੀ ਨਹੀਂ, ਗੁ- ਗੁੜੀਆ ਸੀ ਜਿਹਨੂੰ ਚੁੱਕ ਕੇ ਲੈ ਚੱਲੇ ਸੀ, ਉਹ ਵੀ ਪੂਰੀ ਹੋ ਗਈ।
ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਉਹ ਅਦਾਲਤ ਵੱਲੋਂ ਮਲਮ ਰੱਖੀ ਗਈ ਆ, ਜਿਹੜੇ ਜ਼ਖਮ ਦਿੱਤੇ ਗਏ ਸੀ ਉਹਨਾਂ ਵੱਲੋਂ, ਉਸੇ ਮਲਮ ਲੱਗੀ ਆਪਾਂ ਨੂੰ ਮਾੜੀ ਮੋਟੀ ਕਿ ਨਹੀਂ?
ਹਾਂਜੀ, ਮਾੜੀ ਮੋਟੀ ਇੰਨੀ ਨਹੀਂ।
ਇਹ ਵੇਖੋ, ਤੀਹ ਸਾਲ ਨਹੀਂ ਜੀ, ਇਕੱਤੀ ਸਾਲ ਹੋ ਗਏ ਆ। ਇਹ ਬਾਈ ਛੇ ਉੱਨੀ ਸੌ ਤ੍ਰਿਆਨਵੇਂ ਦਾ ਮਾਮਲਾ ਵਾ ਤੇ ਅੱਜ ਜਿਹੜੀ ਆ ਸੱਤ ਛੇ ਵੀਹ ਸੌ ਚੌਵੀ ਆ ਗਈ ਆ, ਇਹਨੂੰ ਇਕੱਤੀ ਸਾਲ ਪੂਰੇ ਹੋ ਗਏ ਆ। ਬਾਈ ਛੇ ਉੱਨੀ ਸੌ ਤ੍ਰਿਆਨਵੇਂ ਨੂੰ ਜਿਹੜਾ ਡੀਐਸਪੀ ਦਿਲਬਾਗ ਸਿੰਘ ਸੀ, Tarn Taran with police party city ਥਾਣਾ ਤਰਨਤਾਰਨ ਨੂੰ ਨਾਲ ਲੈ ਕੇ ਰਾਤ ਦਸ ਵਜੇ ਚਮਨ ਲਾਲ ਦੇ ਘਰ ਛਾਪਾ ਮਾਰਦਾ ਵਾ ਤੇ ਉਹਦੇ ਤਿੰਨ ਬੇਟਿਆਂ ਤੇ ਉਹਨੂੰ ਜਿਹੜਾ ਅਰੈਸਟ ਕਰਕੇ ਥਾਣਾ ਸਿਟੀ ਦੇ ਵਿੱਚ ਲੈ ਜਾਂਦਾ। ਪਹਿਲਾਂ ਉਹਨਾਂ ਨੂੰ ਘਰ ਜਾ ਕੇ ਉੱਥੇ ਕੁੱਟਦੇ ਆ, ਫਿਰ ਉਹਨਾਂ ਨੂੰ ਉੱਥੋਂ ਅਰੈਸਟ ਕਰਕੇ ਥਾਣਾ ਸਿਟੀ ਦੇ ਵਿੱਚ ਲੈ ਜਾਂਦੇ ਆ। ਤੇ ਇੱਕ ਮਹੀਨਾ ਗੁਲਸ਼ਨ ਕੁਮਾਰ ਨੂੰ ਨਜਾਇਜ਼ ਹਿਰਾਸਤ ਦੇ ਵਿੱਚ ਰੱਖ ਕੇ ਕੁਛ ਟਾਈਮ ਚਮਨ ਲਾਲ ਨੂੰ ਰੱਖਿਆ, ਕੁਛ ਟਾਈਮ ਪ੍ਰਵੀਨ ਕੁਮਾਰ ਨੂੰ ਰੱਖਿਆ, ਕੁਛ ਟਾਈਮ ਬੋਬੀ ਨੂੰ ਰੱਖਿਆ, ਇਹਨਾਂ ਨੂੰ ਵੱਖ-ਵੱਖ ਟਾਈਮ ਦੇ ਵਿੱਚ ਛੱਡਦੇ ਰਹੇ। ਤੇ ਇੱਕ ਮਹੀਨਾ ਗੁਲਸ਼ਨ ਕੁਮਾਰ ਨੂੰ ਨਜਾਇਜ਼ ਹਿਰਾਸਤ ਦੇ ਵਿੱਚ ਰੱਖ ਕੇ ਬਾਈ ਸੱਤ ਉੱਨੀ ਸੌ ਤ੍ਰਿਆਨਵੇਂ ਨੂੰ ਜਿਹੜੇ ਤਿੰਨ ਹੋਰ ਮੁੰਡਿਆਂ ਦੇ ਨਾਲ, ਦੋ ਜੀਰੇ ਦੇ ਤੇ ਇੱਕ ਜੰਡਿਆਲਾ ਸਾਈਡ ਦਾ ਸੀ, ਜਿਹਦੇ 'ਚ ਇੱਕ ਦਾ ਨਾਂ ਜਰਨੈਲ ਸਿੰਘ, ਕਰਨੈਲ ਸਿੰਘ ਤੇ ਇੱਕ ਦਾ ਮੈਨੂੰ ਨਾਂ ਭੁੱਲ ਗਿਆ, ਤੇ ਤਿੰਨਾਂ ਦੇ ਨਾਲ ਉਹਦਾ ਜਿਹੜਾ ਪਿੰਡ ਪਲਾਸੌਰ ਦੀ ਪੁਲੀ ਦੇ ਉੱਤੇ ਉਹਨਾਂ ਦਾ ਝੂਠਾ ਮੁਕਾਬਲਾ ਬਣਾ ਕੇ ਤੇ ਉਹਨੂੰ ਜੈਨੂਅਨ ਦੱਸਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ। ਪਰ ਜਿਹੜਾ ਗੁਲਸ਼ਨ ਕੁਮਾਰ ਦਾ ਫਾਦਰ ਚਮਨ ਲਾਲ ਸੀ, ਉਹ ਬਹੁਤ ਅਣਖੀ ਬੰਦਾ ਸੀ। ਉਹਨੇ ਇਹ ਠਾਣ ਲਈ ਵੀ ਮੈਂ ਇਸ ਕੇਸ ਦੇ ਵਿੱਚ ਜਿਹੜਾ ਇਨਸਾਫ ਲੈ ਕੇ ਰਹਿਣਾ ਵਾ। ਉਹਨੇ ਵੱਖ-ਵੱਖ ਅਥਾਰਟੀਜ਼ ਨੂੰ ਜਿਹੜੀਆਂ ਐਪਲੀਕੇਸ਼ਨ ਦਿੱਤੀਆਂ ਇਹ ਝੂਠੇ ਮੁਕਾਬਲੇ ਬਾਰੇ ਤੇ ਇਹ ਦੱਸਿਆ ਵੀ ਜਿਹੜਾ ਗੁਲਸ਼ਨ ਕੁਮਾਰ ਸੀ, ਉਹਨੂੰ ਤੇ ਇੱਕ ਮਹੀਨਾ ਪਹਿਲੋਂ ਹੀ ਪੁਲਿਸ ਨੇ ਅਰੈਸਟ ਕਰਕੇ ਰੱਖਿਆ ਸੀ ਤੇ ਦੂਜੇ ਤਿੰਨ ਬੰਦਿਆਂ ਨੂੰ ਵੀ ਜਿਹੜੇ ਸੀ, ਉਹਨਾਂ ਨੂੰ ਵੀ ਕਈ ਦਿਨ ਪਹਿਲੋਂ ਅਰੈਸਟ ਕਰਕੇ ਉਹ ਥਾਣੇ ਦੇ ਵਿੱਚ ਰੱਖਿਆ ਗਿਆ ਸੀ। ਇਸ ਤੋਂ ਬਾਅਦ ਉੱਨੀ ਸੌ ਪਚਾਨਵੇਂ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਵਾਲੀ ਰਿਟ ਪਟੀਸ਼ਨ ਤੋਂ ਬਾਅਦ ਇਹਦੀ ਜਿਹੜੀ ਇਨਵੈਸਟੀਗੇਸ਼ਨ ਆ CBI ਕੋਲ ਜਾਂਦੀ ਆ ਤੇ CBI ਇਹਦੇ ਵਿੱਚ ਉੱਨੀ ਸੌ ਸਤਾਨਵੇਂ ਦੇ ਵਿੱਚ ਐਫ ਆਈ ਆਰ ਰਜਿਸਟਰਡ ਕਰਦੀ ਆ ਤੇ ਉੱਨੀ ਸੌ ਨੜਿਨਵੇਂ ਦੇ ਵਿੱਚ ਇਹਦੀ ਇਹਦਾ ਚਲਾਨ ਆਉਂਦਾ ਪੰਜ ਬੰਦਿਆਂ ਦੇ ਖਿਲਾਫ, ਤੇ ਜਿਨ੍ਹਾਂ ਦੀ ਜਿਹੜੇ ਪੰਜ ਅਕਿਊਜ਼ਡ ਸੀ, ਉਹਨਾਂ ਦੀ ਤਿੰਨਾਂ ਦੀ ਤਾਂ ਟਰਾਇਲ ਦੌਰਾਨ ਹੀ ਡੈਥ ਹੋ ਜਾਂਦੀ ਆ ਤੇ ਦੋ ਨੂੰ ਅੱਜ, ਇੱਕ ਨੂੰ ਤਿੰਨ ਸੌ ਚੌਂਹਠ ਦੇ ਵਿੱਚ ਸੱਤ ਸਾਲ ਤੇ ਤਿੰਨ ਸੌ ਦੋ ਦੇ ਵਿੱਚ ਜਿਹੜੀ ਆ ਉਮਰ ਕੈਦ ਦੀ ਜਿਹੜੀ ਸਜ਼ਾ ਹੋਈ ਆ। ਇਹਦੇ ਵਿੱਚ ਵੱਡੀ ਗੱਲ ਇਹ ਵੇਖਣ ਵਾਲੀ ਆ ਕਿ ਇਹ ਜਿਹੜਾ ਕੇਸ ਆ ਸੋਲਾਂ ਸਾਲ Punjab and Haryana High Court ਤੇ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਸਟੇ ਰਿਹਾ ਵਾ। ਦੋ ਹਜ਼ਾਰ ਸੋਲਾਂ ਦੇ ਵਿੱਚ ਸਟੇ ਵਕੇਟ ਹੋਣ ਤੋਂ ਬਾਅਦ ਵੀ ਜਿਹੜੇ ਪੁਲਿਸ ਮੁਲਾਜ਼ਮ ਅਕਿਊਜ਼ਡ ਬਣੇ ਸੀ, ਕਿਉਂਕਿ ਉਹ ਝੁੱਦਿਆਂ ਅਹੁਦਿਆਂ ਦੇ ਉੱਤੇ ਹੀ ਜਿਹੜਾ ਡੀ ਐਸ ਪੀ ਦਿਲਬਾਗ ਸਿੰਘ ਸੀ, DIG ਪ੍ਰਮੋਟ ਹੋ ਗਿਆ ਸੀ ਤੇ ਜਿਹੜਾ ਐਸ ਐਚ ਓ ਗੁਰਬਚਨ ਸਿੰਘ ਸੀ, ਉਹ ਵੀ ਡੀ ਐਸ ਪੀ ਦੇ ਅਹੁਦੇ ਤੋਂ ਰਿਟਾਇਰ ਹੋ ਚੁੱਕਾ, ਪੂਰੇ ਆਪਣੇ ਬੈਨੀਫਿਟ ਲੈ ਕੇ, ਆਪਣੀ ਸਰਵਿਸ ਦੇ ਜਿੰਨੀਆਂ ਵੀ ਸੁੱਖ ਸਹੂਲਤਾਂ ਉਹਨਾਂ ਲਈਆਂ ਤੇ ਬਾ ਇੱਜ਼ਤ ਰਿਟਾਇਰ ਹੋਏ।
ਤੇ ਇਹ ਜਿਹੜਾ ਕ੍ਰਾਈਮ ਇਕੱਤੀ ਸਾਲ ਉਹਨਾਂ ਨੇ ਪਹਿਲੋਂ ਕੀਤਾ ਸੀ, ਜਿਹਦੀ ਸਜ਼ਾ ਉਹਨਾਂ ਨੂੰ ਉਸ ਟਾਈਮ ਮਿਲਦੀ ਤੇ ਜਿਹੜੀ ਉਹਨਾਂ ਦੀ ਸਰਵਿਸ ਦੇ ਵਿੱਚ ਜਿੰਨੇ ਬੈਨੀਫਿਟ ਸੀ ਉਹ ਕੱਟੇ ਜਾਣੇ ਸੀ। ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਪਤਾ ਲੱਗਣਾ ਸੀ ਵੀ ਕ੍ਰਾਈਮ ਕਰਨ ਦਾ ਕੀ ਮਤਲਬ ਹੁੰਦਾ ਵਾ। ਜਿਹੜੇ ਬੰਦੇ ਨੇ ਕ੍ਰਾਈਮ ਰੋ ਰੋਕਣਾ ਹੁੰਦਾ, ਕਾਨੂੰਨ ਦੀ ਜਿਹੜਾ ਕਾਨੂੰਨ ਦਾ ਰਖਵਾਲਾ ਹੁੰਦਾ, ਉਹਦੇ ਵੱਲੋਂ ਇਹ ਕ੍ਰਾਈਮ ਕੀਤਾ ਗਿਆ। ਤੇ ਅੱਜ ਇਕੱਤੀ ਸਾਲ ਬਾਅਦ ਸਾਡੀ ਕੋਰਟਾਂ ਦੀ ਢਿੱਲੀ ਪ੍ਰੋਸੀਡਿੰਗ ਦਾ ਕਰਕੇ ਇਕੱਤੀ ਸਾਲ ਬਾਅਦ ਜਿਹੜਾ ਫੈਸਲਾ ਆਇਆ ਗਿਆ, ਤੇ ਉਹਦੇ ਵਿੱਚ ਵੀ ਤਿੰਨ ਸੌ ਚੌਂਹਠ ਦੇ ਵਿੱਚ ਸਜ਼ਾ ਜਿਹੜੀ ਆ ਸੱਤ ਸਾਲ ਸੁਣਾਈ ਗਈ ਆ। ਇਹਨੂੰ ਇਸ ਪੱਖ ਤੋਂ ਲੈਣਾ ਕਿ ਇਹ ਕੋਈ ਆਮ ਕ੍ਰਾਈਮ ਨਹੀਂ ਕਿ ਬੰਦੇ ਨੇ ਕਿਸੇ ਬੰਦੇ ਨੂੰ ਕਿਡਨੈਪ ਕਰ ਲਿਆ ਤੇ ਉਹਦੇ 'ਚ ਸੱਤ ਸਾਲ ਉਹਨੂੰ ਸਜ਼ਾ ਸੁਣਾ ਦਿੱਤੀ। ਇਹ ਇੱਕ ਜਿਹੜਾ ਕਾਨੂੰਨ ਦਾ ਰਖਵਾਲਾ ਸੀ ਪੂਰੇ ਜ਼ਿਲ੍ਹੇ ਦਾ, ਐਸ ਪੀ ਉਸ ਟਾਈਮ ਦਿਲਬਾਗ ਸਿੰਘ, ਉਹਨੇ ਕਾਨੂੰਨ ਦੀ ਰੱਖਿਆ ਕਰਨੀ ਸੀ। ਉਹਦੀ ਅਗਵਾਈ ਦੇ ਵਿੱਚ ਪੂਰੀ ਪੁਲਿਸ ਪਾਰਟੀ ਨੇ ਚਾਰ ਬੰਦਿਆਂ ਨੂੰ ਅਰੈਸਟ ਕੀਤਾ, ਤਿੰਨ ਬੰਦਿਆਂ ਨੂੰ ਦੂਜਿਆਂ ਨੂੰ ਵੀ ਵੱਖ-ਵੱਖ ਥਾਵਾਂ ਤੋਂ ਚੁੱਕ ਕੇ ਇੱਕ ਮਹੀਨਾ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖਿਆ, ਉਹਨਾਂ ਨੂੰ ਕੁੱਟਿਆ ਮਾਰਿਆ ਤੇ ਵੱਖ-ਵੱਖ ਤਰ੍ਹਾਂ ਦੇ ਉਹਨਾਂ ਦੇ ਉੱਤੇ ਇਲਜ਼ਾਮ ਲਾਏ, ਪਰਿਵਾਰਾਂ ਨੂੰ ਹਰਾਸਮੈਂਟ ਕੀਤਾ, ਉਹਨਾਂ ਕੋਲ ਪੈਸੇ ਲੈਣ ਦੀ ਕੋਸ਼ਿਸ਼ ਕੀਤੀ, ਗਰੀਬ ਪਰਿਵਾਰਾਂ ਕੋਲ ਪੈਸੇ ਨਹੀਂ ਮਿਲੇ। ਵੱਡੀ ਗੱਲ ਇਹ ਆ ਵੀ ਸਿੱਖ ਪਰਿਵਾਰਾਂ ਨੂੰ ਤੇ ਅੱਤਵਾਦੀ ਦਰਸਾਇਆ ਜਾਂਦਾ ਸੀ, ਪਰ ਇਹ ਇੱਕ ਹਿੰਦੂ ਖੱਤਰੀ ਪਰਿਵਾਰ ਸੀ ਜਿਹੜਾ ਸਬਜ਼ੀ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ, ਤੇ ਉਹਨਾਂ ਨੂੰ ਪਹਿਲੋਂ ਤਾਂ ਇਹ ਲੁਟੇਰੇ ਦੱਸਣ ਦੀ ਕੋਸ਼ਿਸ਼ ਕੀਤੀ ਗਈ ਪੁਲਿਸ ਫਾਈਲਾਂ ਦੇ ਵਿੱਚ, ਤੇ ਜਦੋਂ ਉਹਨਾਂ ਦਾ ਐਨਕਾਊਂਟਰ ਬਣਾਇਆ ਗਿਆ ਤੇ ਫਿਰ ਆਪਣੀਆਂ ਮੋਢੇ ਦੀਆਂ ਫੀਤੀਆਂ ਵਧਾਉਣ ਦਾ ਵਾਸਤੇ ਉਹਨਾਂ ਨੂੰ ਅੱਤਵਾਦੀ ਬਣਾ ਕੇ ਪੇਸ਼ ਕੀਤਾ ਗਿਆ। ਜਿਹੜੀਆਂ ਇਹਨਾਂ ਦੀਆਂ ਆਪਣੀਆਂ ਹੀ ਗਲਤ ਫਾਈਲਾਂ ਬਣਾਈਆਂ ਹੋਈਆਂ ਕੋਰਟ ਦੇ ਵਿੱਚ ਇਹਨਾਂ ਦੀ ਜਿਹੜਾ ਵਾ ਉਹ ਫਾਂਸੀ ਦਾ ਫੰਦਾ, ਗਲੇ ਦਾ ਫੰਦਾ ਬਣੇ ਤੇ ਇਹਨਾਂ ਨੂੰ ਅੱਜ ਜਿਹੜੀ ਸਜ਼ਾ ਹੋਈ ਆ। ਪਰ ਸਜ਼ਾ ਜਿਹੜੀ ਸੱਤ ਸਾਲ ਹੋਈ ਆ, ਇਹਨੂੰ ਆਮ ਕ੍ਰਾਈਮ ਦੇ ਤੌਰ ਦੇ ਉੱਤੇ ਵੇਖਣਾ ਇਹ ਬਹੁਤ ਸਾਡੇ ਗਲੇ ਤੋਂ ਠਾਹ ਨਹੀਂ ਲੰਘ ਰਿਹਾ, ਕਿਉਂਕਿ ਜਿਹੜਾ ਇੱਕ ਡੀ ਐਸ ਪੀ ਜਾਂ ਐਸ ਪੀ ਉਸ ਟਾਈਮ ਜ਼ਿਲ੍ਹੇ ਦੀ ਫੋਰਸ ਦਾ ਮਾਲਕ ਹੀ, ਜੇ ਉਹ ਇਹੋ ਜਿਹਾ ਕ੍ਰਾਈਮ ਕਰਦਾ ਜਿਹਨੇ ਪੂਰੀ ਲਕਾਈ ਦਾ ਕਾਨੂੰਨ ਦੀ ਸਥਿਤੀ ਨੂੰ ਉਹਨੇ ਆਪਣੇ ਕੰਟਰੋਲ ਦੇ ਵਿੱਚ ਰੱਖਣਾ, ਜੇ ਉਹ ਕਾਨੂੰਨ ਹੱਥ 'ਚ ਲੈ ਰਿਹਾ ਤੇ ਇਹੋ ਜਿਹੇ ਬੰਦੇ ਨੂੰ ਤੇ ਉਮਰ ਕੈਦ ਹੋਣੀ ਚਾਹੀਦੀ ਸੀ। ਇਹ ਇੰਨੀ ਸਜ਼ਾ ਘੱਟ ਹੋਈ ਆ। ਜੇ ਜੱਜਮੈਂਟ ਆਉਂਦੀ ਹੈ ਪੜ੍ਹ ਕੇ ਤੇ ਗਾਂਹ ਇਹਦਾ ਵੇਖਦੇ ਹਾਂ ਵੀ ਅਪੀਲ ਦੇ ਵਿੱਚ ਜਾ ਕੇ ਇਹਨੂੰ ਕਿਵੇਂ ਹੈਂਡਲ ਕੀਤਾ ਜਾ ਸਕਦਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।